ਗੁਰੂ ਅਰਜਨ ਦੇਵ ਸਰਾਂ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇੱਕ ਪ੍ਰੈੱਸ ਕਾਨਫਰੰਸ ਕੀਤੀ ਗਈ। ਇਹ ਮੀਟਿੰਗ ਜਥੇਦਾਰ ਅਲਵਿੰਦਰਪਾਲ ਸਿੰਘ ਪੱਖੋਕੇ ਦੀ ਅਗਵਾਈ ਦੇ ਵਿੱਚ ਹੋਈ ਹੈ। ਇਸ ਮੀਟਿੰਗ ਦੇ ਵਿੱਚ ਵੱਡੀ ਗਿਣਤੀ 'ਚ ਅਕਾਲੀ ਦਲ ਦੇ ਵਰਕਰਾਂ ਨੇ ਸਮੂਲਿਅਤ ਕੀਤੀ ਹੈ। ਜਥੇਦਾਰ ਅਲਵਿੰਦਰਪਾਲ ਸਿੰਘ ਪੱਖੋਕੇ ਨੇ ਮੀਟਿੰਗ ਦੌਰਾਨ ਕਿਹਾ ਕਿ ਵਿਰੋਧੀ ਪਾਰਟੀਆਂ ਦੇ ਵੱਲੋਂ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੇ ਲਈ ਏਡੀ ਚੋਟੀ ਦਾ ਜ਼ੋਰ ਲਗਾਇਆ ਗਿਆ ਹੈ, ਪਰ ਸਾਡੀ ਟੀਮ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੀ ਹੈ। ਉਹਨਾਂ ਕਿਹਾ ਕਿ ਵਿਰੋਧੀ ਪਾਰਟੀਆਂ ਦੇ ਵੱਲੋਂ ਕੋਈ ਵੀ ਲਾਲਚ ਦੇਣ, ਪਰ ਇੱਕ ਵੀ ਅਕਾਲੀ ਵਰਕਰ ਪਾਰਟੀ ਤੋਂ ਵੱਖ ਨਹੀਂ ਹੋਵੇਗਾ।
ਕੀਤਾ ਵਾ ਉਹ ਆਰਐਸਐਸ ਵੱਲੋਂ ਤੇ ਬੀਜੇਪੀ ਦਾ ਉਹ ਸਾਂਝਾ ਪਲਾਂਟਰ ਹੈ ਇੱਥੇ। ਉਹਦਾ ਕੇਵਲ ਕੰਮ ਸਰਦਾਰ ਸੁਖਬੀਰ ਸਿੰਘ ਨੂੰ ਬਦਨਾਮ ਕਰਨਾ, ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨਾ। ਉਹਦੇ ਵਾਸਤੇ ਮੈਂ ਕਿਹਾ ਸੀ ਵੀ ਵੇਖੋ ਜੀ, ਅਪਰੂਵਲ ਵੀ ਆ ਇੱਥੇ, ਇੱਥੇ ਕੋਈ ਕੇਸ ਜਿਹੜੇ ਰਜਿਸਟਰ ਜਿਹੜੇ ਹੈਗੇ ਨੂੰ ਇਹਦੀ ਗ੍ਰਿਫਤਾਰੀ ਨਹੀਂ ਪਾ ਰਹੇ, ਤੇ ਕਿਉਂ ਨਹੀਂ ਪਾ ਰਹੇ? ਉਹਨੂੰ ਇਸ ਤਰੀਕੇ ਨਾਲ ਸਰਦਾਰ ਸੁਖਬੀਰ ਸਿੰਘ ਨੂੰ ਬਦਨਾਮ ਕਰਨ ਵਾਸਤੇ, ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ, ਉਹਨੂੰ ਦੀ ਵਰਤੋਂ ਵਾਸਤੇ ਉਹਨੂੰ ਅਰੈਸਟ ਨਹੀਂ ਉਹਦੀ ਪਾਈ, ਨਾ ਇਹਦੀ ਪਾਈ, ਨਾ ਹਨੀਪ੍ਰੀਤ ਦੀ ਪਾਈ। ਇਸ ਕਰਕੇ ਇਹ ਜਿਹੜੇ ਲੋਕ ਆ, ਇਹਨਾਂ ਦੀ ਚਾਲ ਦੇ ਵਿੱਚ ਵੇਖੋ, ਜਿਹੜਾ ਮੀਡੀਆ ਇਹ ਵੀ ਜੋ ਮੂੰਹ ਅਗਲਾ ਬੋਲਦਾ ਵਾ ਉਹਨੂੰ ਬਾਹਰ ਐਕਸਪ੍ਰੈਸ ਕਰ ਦਿੰਦੇ। ਉਸੇ ਤਰ੍ਹਾਂ ਹੀ ਉਹਨਾਂ ਨੇ ਇਹ ਨਹੀਂ ਵੇਖਣਾ ਵੀ ਇਹਨੇ ਠੀਕ ਬੋਲਿਆ, ਗਲਤ ਬੋਲਿਆ, ਉਹ ਜੋ ਬੋਲਦਾ ਵਾ ਉਹਨੂੰ ਕਰਦੇ। ਬੇਨਤੀ ਹੈ ਮੀਡੀਆ ਨੂੰ ਵੀ ਇਹਦੀ ਪੜਤਾਲ ਤੱਕ ਜਾਣਾ, ਇਹਦੇ ਮਗਰ ਕੌਣ ਹੈ ਜਿਹੜਾ ਇਹਨੂੰ ਲਾ ਰਿਹਾ। ਇਹ ਆਪ ਨਹੀਂ ਕੁਝ ਵੀ ਬੋਲ ਰਿਹਾ, ਕਿਉਂਕਿ ਅੱਜ ਤੋਂ ਪਹਿਲਾਂ ਨਾ ਬੋਲਿਆ, 15 ਦਿਨ ਹੋ ਗਏ ਨੇ ਬੋਲਦੇ ਨੂੰ, 4 ਸਾਲ ਪਹਿਲਾਂ ਕਿਉਂ ਨਹੀਂ ਬੋਲਿਆ? ਇਹ ਜਿਨ੍ਹਾਂ ਨੇ ਇਹਦੀ ਜ਼ਮਾਨਤ ਕਰਵਾਈ ਆ, ਆਰਐਸਐਸ ਨੇ ਕਰਾਈ ਆ, ਨਾਗਪੁਰ ਵਾਲਿਆਂ ਕਰਾਈ ਆ, ਜੋ ਇਹਨਾਂ ਨੇ ਆਪਣਿਆਂ ਨੇ ਬੀਜੇਪੀ ਵਾਲਿਆਂ ਕਰਾਈ, ਦਿੱਲੀ ਵਾਲਿਆਂ ਕਰਾਈ ਆ, ਉਹਨਾਂ ਦੇ ਸ਼ਹਿ ਦੇ ਉੱਤੇ, ਕਿਉਂਕਿ ਉਹ ਪੰਜਾਬ ਦੇ ਵਿੱਚ ਬੀਜੇਪੀ ਨੂੰ ਪ੍ਰਮੋਟ ਕਰਨਾ ਚਾਹੁੰਦੇ ਆ। ਪ੍ਰਮੋਟ ਤਾਂ ਹੀ ਹੋਊਗਾ ਜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਬੰਦਿਆਂ ਨੂੰ ਲੈਣਗੇ, ਤੋੜਨਗੇ, ਅਕਾਲੀ ਦਲ ਨੂੰ ਬਦਨਾਮ ਕਰਨਗੇ, ਉਸ ਤਰ੍ਹਾਂ ਨਹੀਂ ਹੋ ਸਕਦਾ। ਸੋ ਇਹ ਗੱਲ ਨੂੰ ਅਸੀਂ ਬਰਦਾਸ਼ਤ ਵੀ ਨਹੀਂ ਕਰਦੇ। ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਆਲਾਂ ਦੇ ਨਾਲ ਉਹਦੀ ਅਗਵਾਈ ਨੂੰ ਪੂਰਾ ਪੂਰਾ ਸਹਿਮਤ, ਉਹਦੇ ਨਾਲ ਤਗੜੇ ਖਲੋਤੇ ਆ। ਸ਼੍ਰੋਮਣੀ ਅਕਾਲੀ ਦਲ ਨੂੰ ਇਹੋ ਜਿਹੇ ਬੰਦਿਆਂ ਦੀ ਤਾਂ ਕੋਈ ਬਹੁਤਾ ਫਰਕ ਨਹੀਂ ਪੈਣਾ, ਆਜ ਨਹੀਂ ਜੋ ਹੋਣਾ ਵਾ ਉਹ ਸਿੱਖ ਸੰਗਤ ਨੇ ਆਪੇ ਸਾਰਾ ਫੈਸਲਾ ਕਰਨਾ। ਸਾਡਾ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਗਿਆ ਹੋਇਆ ਵਾ। ਸਰਦਾਰ ਸੁਖਬੀਰ ਸਿੰਘ ਨੇ ਨਤਮਸਤਕ ਹੋ ਕੇ ਨਾ ਕਹਿਤਾ ਜੋ ਸ਼੍ਰੋਮਣੀ ਅਕਾਲੀ ਦਲ ਆਪਣਾ ਸ੍ਰੀ ਅਕਾਲ ਤਖਤ ਸਾਹਿਬ ਜੋ ਹੁਕਮ ਕਰਨਗੇ ਅਸੀਂ ਉਹਨੂੰ ਮੰਨਾਂਗੇ। ਜਿਹੜੀਆਂ ਵਾ ਆਪਾਂ ਤਾਂ ਕੋਈ ਨਹੀਂ ਕੀਤੀਆਂ ਜੀ, ਜਿਨ੍ਹਾਂ ਨੇ ਕੀਤੀਆਂ ਜਾਂ ਕਰਵਾਈਆਂ ਉਹਨਾਂ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੇ ਉਦੋਂ ਪੂਰੇ ਜ਼ੋਰ ਨਾਲ ਉਸ ਨੂੰ ਇਨਵੈਸਟੀਗੇਟ ਕਰ ਰਹੇ ਸੀ ਤੇ ਲੋਕਾਂ ਨੇ ਦਬਾਅ ਪਾ ਕੇ ਉਸ ਦੇ ਵਿੱਚ ਇਹਦੀ ਜਿਹੜੀ ਇਨਕੁਆਇਰੀ ਆ ਸੀਬੀਆਈ ਨੂੰ ਦਵਾ ਦਿੱਤੀ। ਸ਼੍ਰੋਮਣੀ ਅਕਾਲੀ ਦਲ ਤੇ ਲਾਗੇ ਬੰਨੇ ਪਹੁੰਚ ਗਿਆ ਸੀਗਾ, ਪਰ ਇਹਨਾਂ ਨੇ ਉਹਨੂੰ ਦਵਾਤੀ ਸੀਬੀਆਈ ਨੂੰ, ਸੈਂਟਰ ਦੀ ਸਰਕਾਰ ਨੂੰ, ਕਿਉਂਕਿ ਉਹ ਵੀ ਚਾਹੁੰਦੇ ਸੀ ਸਾਡੇ ਕੋਲ ਆ ਜੇ ਤਾਂ ਕਿ ਮਸਲਾ ਨਾ ਖੁੱਲ੍ਹ ਜਾਵੇ। ਇਸ ਕਰਕੇ ਅਸੀਂ ਸਾਡਾ ਬੀਜੇਪੀ ਨਾਲ ਜੇ ਸਾਡਾ ਕੋਈ ਗਾਂਢਾ ਤੋਪਾ ਹੋਵੇ ਤੇ ਇੱਥੇ ਕੈਪਟਨ ਅਮਰਿੰਦਰ ਸਿੰਘ ਨੇ ਬੜਾ ਜ਼ੋਰ ਲਾ ਲਿਆ ਇਸ ਗੱਲ ਦੇ ਉੱਤੇ ਵੀ ਨੰਗਿਆਂ ਕਰਦਾ ਆ। ਜਿਹੜਾ ਆਂਦਾ ਮੈਂ 4 ਮਹੀਨੇ ਸਾਰਾ ਕੰਮ ਕਰ ਦੂੰ, ਇਹਨੂੰ ਹੁਣ 4 ਸਾਲ ਹੋ ਚੱਲੇ, ਇਹਨੇ ਕੱਖ ਵੀ ਨਹੀਂ ਕੀਤਾ। ਇਹ ਸੁਖਬੀਰ ਸਿੰਘ ਬਾਦਲ ਨੂੰ ਇੱਥੇ ਇਨਵੋਲਵ ਕਰਿਆ ਕਰ ਸਕਦਾ ਕਰੇ, ਕਿਉਂਕਿ ਸਬੂਤ ਕੋਈ ਨਹੀਂ। ਜਾਂ ਸੁਖਬੀਰ ਸਿੰਘ ਬਾਦਲ ਜੇ ਗ੍ਰਹਿ ਮੰਤਰੀ ਰਿਹਾ ਵਾ ਤੇ ਇਹ ਨਹੀਂ ਹੁਣ ਗ੍ਰਹਿ ਮੰਤਰੀ ਇਹ ਕਰੇ ਹਾਂ ਉਹਦੇ ਖਿਲਾਫ ਕਾਰਵਾਈ ਜੇ ਬਣਦੀ ਹੈ। ਕਾਰਵਾਈ ਕੋਈ ਨਹੀਂ ਬਣਦੀ, ਕੇਵਲ ਤੇ ਕੇਵਲ ਰੌਲਾ ਪਾਉਂਦੇ।
ਇਹ ਆ ਵੀ ਵਿੱਚੋਂ ਮਾੜਾ ਮੁਰਜੋ ਹੁੰਦਾ ਵਾ ਪਾਰਟੀ ਦੇ ਵਿੱਚ। ਵੇਖੋ, ਇਲੈਕਸ਼ਨਾਂ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਤੇ ਨਿਸ਼ਾਨ ਤੇ ਲੜੀਆਂ, ਸ਼੍ਰੋਮਣੀ ਅਕਾਲੀ ਦਲ ਦੀ ਦੁਹਾਈ ਪਾਈ। ਹੁਣ ਜਦੋਂ ਚਲੋ ਹਾਰ ਜਾਣਾ ਜਿੱਤ ਜਾਣਾ ਪਾਰਟੀ ਦੀ ਵੱਖਰੀ ਗੱਲ ਆ, ਪਰ ਉਹਨਾਂ ਨੇ ਜਿਹੜਾ ਵੱਖਰਾ ਹੁਣ ਰੌਲਾ ਜਿਹਾ ਪਾ ਕੇ ਬੈਠੇ ਆ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਸਿੱਧੇ ਆ ਜਾਓ। ਔਰ ਇਹ ਸਾਰੇ ਕੰਮਾਂ ਦੇ ਵਿੱਚ ਸਰਕਾਰ ਦੀ ਚੜ੍ਹਾਈ ਦੇ ਵਿੱਚ ਵੀ ਤੁਸੀਂ ਆਨੰਦ ਮਾਣੇ ਆ, ਉਤਰਾਈ ਦੇ ਵਿੱਚ ਵੀ ਨਾਲ ਰਹੋ, ਤਾਂ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਮਜ਼ਬੂਤ ਕਰ ਸਕੀਏ। ਨਹੀਂ, ਹੋ ਨਹੀਂ ਸਕਦਾ ਜੀ, ਹੈਗਾ ਬਹੁਤਾ ਇਸੇ ਕੰਮ ਤੇ, ਕਿਉਂਕਿ ਆ ਕੈਪਟਨ ਅਮਰਿੰਦਰ ਸਿੰਘ ਨੇ ਗਏ, ਦੂਜੇ ਤੀਜੇ ਸਾਰੇ ਬੀਜੇਪੀ ਰੋਜ਼ ਖਿੱਚਣ ਧੂਹਣ ਦੀ ਗੱਲ ਕਰਦੀ ਆ। ਇੱਕ ਗਰੁੱਪ ਕ੍ਰੀਏਟ ਕਰਨਗੇ, ਮੁੜ ਕੇ ਜਦੋਂ ਇਹਨਾਂ ਦਾ ਜੇ ਗਰੁੱਪ ਬਣ ਗਿਆ, ਜਿਹੜਾ ਬਣਨਾ ਨਹੀਂ, ਇਹ ਸਮਝੇ ਵੀ ਅਸੀਂ ਇੱਕ ਧੜਾ ਲੈ ਕੇ ਜਾਵਾਂਗੇ, ਸਾਨੂੰ ਉੱਥੋਂ ਕੋਈ ਨਾ ਕੋਈ ਜ਼ਿਆਦਾ।